ਹਰਪ੍ਰੀਤ।
ਹਾਂਜੀ ਪਾਪਾ।
ਉਹ ਪੁੱਤ, ਕੀ ਹਾਲ ਬਣਾਉਣੀ ਆਪਣਾ? ਤੂੰ ਦੱਸ, ਕੁੜੀ ਤੇ ਖੁਸ਼ ਹੈਗੀ ਨਾ ਆਪਣੇ ਪਿਓ ਨਾਲ, ਆਪਣੇ ਪਰਿਵਾਰ ਨਾਲ ਖੁਸ਼ ਆ ਨਾ?
ਹਾਂਜੀ ਪਾਪਾ।
ਤੇ ਤੂੰ ਤਾਂ ਸਮਝਣ ਦੀ ਕੋਸ਼ਿਸ਼ ਕਰ, ਭੁੱਲ ਜਾ ਹੁਣ ਸਭ ਕੁਛ।
ਕਿੱਦਾਂ ਭੁੱਲ ਜਾ ਪਾਪਾ? ਬੜਾ ਵਧੀਆ ਟਾਈਮ ਸੀ ਜਿਹੜਾ ਮੈਂ ਉੱਥੇ ਬਤੀਤ ਕਰਕੇ ਆਈ ਆਪਣੀ ਕੁੜੀ ਨਾਲ। ਤੇ ਸੁੱਖ ਹੈਗਾ ਤੇ ਛੱਡਣ ਨੂੰ ਗੁੱਸਾ ਤਿਆਰ ਹੀ ਨਹੀਂ ਹੈਗਾ।
ਪੁੱਤ, ਮੈਂ ਮੰਨਦਾ ਤੇਰੀ ਗੱਲ, ਪਰ ਸਮੇਂ ਤੇ ਛੱਡ ਦੇ।
ਕੁਛ ਵੀ ਠੀਕ ਨਹੀਂ ਹੋਣਾ ਪਾਪਾ, ਕੁਛ ਵੀ। ਮੈਂ ਉੱਥੇ ਬੱਚੇ ਆਪਣੇ ਨੂੰ ਠੀਕ ਤੇ ਕਰ ਆਈ ਹਾਂ, ਪਰ ਸੁੱਖ ਦੇ ਨਾ ਮਨ 'ਚ ਬਿਲਕੁਲ ਵੀ ਨਰਮੀ ਨਹੀਂ ਆਈ ਮੇਰੇ ਵਾਸਤੇ। ਬੱਚੀ ਨੂੰ ਤਾਂ ਮੈਂ ਠੀਕ ਕਰਤਾ ਪਾਪਾ, ਉਹਨੂੰ ਪਿਆਰ ਦੇ ਕੇ, ਦੁਲਾਰ ਦੇ ਕੇ, ਪਰ ਮੈਂ ਬਿਮਾਰ ਹੋ ਗਈ ਪਾਪਾ, ਅੰਦਰੋਂ ਮੈਂ ਬਿਮਾਰ ਹੋ ਗਈ ਹਾਂ। ਉਹਨੂੰ ਦਿਲ ਦੀ ਗੱਲ ਦੱਸਾਂ ਤੁਹਾਨੂੰ ਮੈਂ, ਗਈ ਤੇ ਮੈਂ ਬੱਚੀ ਵਾਸਤੇ ਸੀ, ਪਰ ਫਿਰ ਵੀ ਹੈਗਾ ਤਾਂ ਸੁੱਖ ਮੇਰਾ ਆਪਣਾ ਘਰ ਵਾਲਾ ਹੀ ਹੈ ਨਾ। ਮੈਂ ਉਹਦੇ ਵੱਲੇ ਬੜੀਆਂ ਆਸਾਂ ਲੈ ਕੇ ਗਈ ਸੀ ਕਿ ਚਲੋ ਸ਼ਾਇਦ ਮੈਨੂੰ ਮਾਫ ਕਰ ਦੇਗਾ ਜਾਂ ਕੋਈ ਗੱਲ ਕਰਨ ਦੀ ਕੋਸ਼ਿਸ਼ ਕਰੇਗਾ। ਉਹਨੇ ਗੱਲ ਕੀ ਕਰਨੀ ਹੈ, ਪਤਾ ਨਹੀਂ ਮੈਨੂੰ ਮਾਫ ਕੀਤਾ ਕਿ ਨਹੀਂ ਕੀਤਾ। ਪਰ ਪਾਪਾ, ਕੋਈ ਸਮਝ ਨਹੀਂ ਆ ਰਹੀ, ਉਹਨੇ ਕੋਈ ਗੱਲ ਵੀ ਨਹੀਂ ਕੀਤੀ, ਅੱਖ ਭਰ ਕੇ ਵੀ ਮੇਰੇ ਵੱਲ ਨਹੀਂ ਵੇਖਿਆ ਉਹਨੇ। ਜਦੋਂ ਮੈਂ ਆਉਣ ਲੱਗੀ ਸੀ ਨਾ, ਮੈਨੂੰ ਲੱਗਾ ਸੁੱਖ ਮੈਨੂੰ ਰੋਕਣ ਦੀ ਕੋਸ਼ਿਸ਼ ਕਰੇਗਾ, ਪਰ ਨਹੀਂ। ਪਹਿਲਾਂ ਮੈਂ ਸੁੱਖ ਨੂੰ ਕੁੜੀ ਫੜਾਉਣ ਲੱਗੀ ਸੀ, ਫਿਰ ਮੈਂ ਕਿਹਾ ਨਹੀਂ, ਇਹ ਨਾ ਸਮਝੇ ਕਿ ਮੈਂ ਜਾਣ ਕੇ ਫੇਰ ਕੁਝ ਕਰਦੀ ਪਈ ਆ, ਉਹਦੇ ਕੋਲ ਆਉਣ ਦੀ ਕੋਸ਼ਿਸ਼ ਕਰਦੀ ਪਈ ਆ। ਮੈਂ ਮਾਸੀ ਨੂੰ ਫੜਾਈ। ਪਰ ਪਾਪਾ, ਸੱਚ ਮੰਨੋਗੇ, ਮਾਸੀ ਮੈਨੂੰ ਨਾ ਪਹਿਲਾਂ ਵਾਂਗੂ ਹੁਣ ਚਾਹੁੰਦੀ ਹੈ ਕਿ ਮੈਂ ਆਪਣੇ ਘਰ ਵਸ ਜਾਂ, ਸੁੱਖ ਕੋਲ ਆ ਜਾਵਾਂ, ਸੁੱਖ ਨਾਲ ਜ਼ਿੰਦਗੀ ਬਤੀਤ ਕਰਾਂ, ਆਪਣੇ ਘਰ ਵਾਪਸ ਆ ਜਾ, ਆਪਣੀ ਬੇਟੀ ਨਾਲ ਬਵਾਂ ਖਲੋਵਾਂ। ਤੇ ਸਿਮਰਤ ਵੀ ਬੜੀ ਖੁਸ਼ ਸੀ ਮੈਨੂੰ ਲੈ ਕੇ ਪਾਪਾ। ਪਰ ਗੱਲ ਤੇ ਸੁੱਖ ਤੇ ਮੁੱਕਦੀ ਹੈ ਨਾ ਪਾਪਾ। ਕੁਝ ਕਰੋ ਨਾ ਪਾਪਾ, ਕੋਈ ਸਮਝਦੇ ਪਏ ਹੋ ਨਾ। ਮੰਮੀ ਨਾਲ ਗੱਲ ਕਰੋ, ਮਾਸੀ ਨਾਲ ਗੱਲ ਕਰੋ, ਦਾਦੀ ਨਾਲ ਗੱਲ ਕਰੋ, ਮੈਨੂੰ ਮੇਰੇ ਘਰ ਵਾਪਸ ਭੇਜ ਦਿਓ ਪਾਪਾ। ਐਨੇ ਦਿਨ ਹੋ ਗਏ ਮੈਨੂੰ ਆਏ ਨੂੰ ਘਰ ਵਾਪਸ। ਮੈਨੂੰ ਲੱਗਦਾ ਲੀਨ ਦਾ ਹੁਣ ਕੋਈ ਫੋਨ ਨਹੀਂ ਆਇਆ, ਨਾ ਉਧਰੋਂ ਕੋਈ ਮਾਸੀ ਦਾ। ਲੀਨ ਲੱਗਦਾ ਹੁਣ ਮੈਨੂੰ ਭੁੱਲ ਗਈ ਹੈ, ਨਵੇਂ ਸਕੂਲ ਜਾਣ ਲੱਗ ਪਈ ਹੋਣੀ ਹੈ। ਪਰ ਕੀ ਗੱਲ, ਸੁੱਖ ਨੂੰ ਮੇਰੀ ਯਾਦ ਨਹੀਂ ਆਈ ਹੋਏਗੀ ਪਾਪਾ?
ਪੁੱਤ, ਮੈਂ ਕੀ ਕਹਿ ਸਕਦਾ ਵਾਂ, ਪਰ ਮੈਂ ਇੱਕ ਗੱਲ ਜਾਣਦਾ, ਬੰਦਾ ਜਿੰਨਾ ਮਰਜ਼ੀ ਮਜ਼ਬੂਤ ਹੋਵੇ, ਪਰ ਉਹ ਬਾਹਰੋਂ ਹੀ ਹੁੰਦਾ, ਅੰਦਰੋਂ ਤੇ ਨਰਮ ਦਿਲ ਦਾ ਹੀ ਹੁੰਦਾ ਵਾ। ਤੂੰ ਘਬਰਾ ਨਾ, ਸੁੱਖ ਇੱਕ ਨਾ ਇੱਕ ਦਿਨ ਤੈਨੂੰ ਜ਼ਰੂਰ ਆਵਾਜ਼ ਮਾਰੇਗਾ ਕਿ ਆਪਣਾ ਘਰ ਸਾਂਭ। ਮੈਂ ਕੀ ਕਹਿ ਸਕਦਾ ਵਾਂ, ਪਰ ਮੈਂ ਇੱਕ ਗੱਲ ਜਾਣਦਾ ਵਾਂ, ਬੰਦਾ ਜਿੰਨਾ ਮਰਜ਼ੀ ਕਠੋਰ ਦਿਲ ਦਾ ਹੋਵੇ, ਪਰ ਹੁੰਦਾ ਉਹ ਨਰਮ ਹੀ ਅੰਦਰੋਂ।
ਤੂੰ ਘਬਰਾ ਨਾ, ਮੈਂ ਇੱਕ ਗੱਲ ਜਾਣਦਾ ਕਿ ਸੁੱਖ ਇੱਕ ਨਾ ਇੱਕ ਦਿਨ ਤੈਨੂੰ ਜ਼ਰੂਰ ਆਵਾਜ਼ ਮਾਰੇਗਾ ਕਿ ਆਪ ਦਾ ਘਰ ਸਾਂਭ ਆਣ ਕੇ। ਤੂੰ ਘਬਰਾ ਨਾ।
ਪਾਪਾ, ਤੁਹਾਡੀ ਗੱਲ ਸੱਚ ਹੋ ਜੇ। ਮੈਂ ਤੇ ਇੰਤਜ਼ਾਰ ਕਰਦੀ ਪਈ ਹਾਂ ਕਿ ਸੁੱਖ ਮੈਨੂੰ ਆਪਣੇ ਘਰ ਲੈ ਜਾਵੇ ਵਾਪਸ। ਮੈਂ ਜਿਹੜੀ ਗਲਤੀਆਂ ਕੀਤੀਆਂ ਨੇ ਨਾ, ਮੈਂ ਉਹਦੀ ਗੁਨਾਹਗਾਰ ਆ, ਮੈਂ ਮੰਨਦੀ ਆ। ਪਰ ਪਾਪਾ, ਮੈਂ ਸਭ ਕੁਝ ਜਾਣਬੁੱਝ ਕੇ ਥੋੜੀ ਕੀਤਾ। ਮੈਂ ਨਹੀਂ ਸੀ ਠੀਕ ਹੈਗੀ, ਮੁੜ ਕੇ ਥੋੜੀ ਛੱਡ ਕੇ ਆਈ ਪਾਪਾ। ਕਿਸੇ ਦਾ ਦਿਲ ਥੋੜੀ ਕਰਦਾ ਆਪਣਾ ਬੱਚਾ ਏਦਾਂ ਛੱਡ ਕੇ ਆਉਣ। ਪਾਪਾ, ਮੈਂ ਨਾ ਕੁਝ ਸੋਚਿਆ ਹੈ।
ਹਾਂ ਦੱਸ, ਕਰ ਗੱਲ ਖੁੱਲ ਕੇ।
ਪਾਪਾ, ਮੈਂ ਕੁਝ ਫੈਸਲਾ ਲਿਆ ਆਪਣੀ ਜ਼ਿੰਦਗੀ ਨੂੰ ਲੈ ਕੇ, ਜੇ ਤੁਸੀਂ ਮੇਰਾ ਸਾਥ ਦਿਓ ਤਾਂ। ਪਾਪਾ, ਜੇ ਮੈਂ ਹੁਣ ਸੁੱਖ ਕੋਲ ਵਾਪਸ ਨਹੀਂ ਨਾ ਜਾ ਸਕਦੀ, ਤੇ ਮੇਰਾ ਨਾ ਇੱਕ ਫੈਸਲਾ ਹੈਗਾ ਜੇ, ਮੰਨੋਗੇ?
ਤੂੰ ਪੁੱਤ ਜੋ ਵੀ ਗੱਲ ਕਰਨੀ ਹੈ ਨਾ, ਆਪਾਂ ਅੰਦਰ ਬਹਿ ਕੇ ਕਰਦੇ ਆਂ। ਤੇਰੀ ਮਾਂ ਨਾਲ ਗੱਲ ਕਰ ਲਈਏ ਫਿਰ।
ਚਲੋ।
ਚੱਲ ਆ।
ਆਓ ਪਾਪਾ।
ਅੰਜੂ।
ਹਾਂਜੀ, ਸੁੱਕ ਗਏ ਬੂਟ ਤੁਹਾਡੇ।
ਉਹ ਬੂਟ ਨੂੰ ਗੋਲੀ ਮਾਰ, ਤੇ ਕੁੜੀ ਸੁੱਕਣੇ ਪਈ ਹੋਈ ਆ।
ਕੀ ਗੱਲ ਹੋ ਗਈ? ਹਰਪ੍ਰੀਤ, ਇਹ ਕੀ ਹਾਲ ਆਪਣਾ ਬਣਾਇਆ? ਸ਼ਕਲ ਵੇਖੀ, ਨਾ ਮੂੰਹ ਧੋਤਾ ਲੱਗਣ ਦਿਆ, ਨਾ ਕੱਪੜੇ ਚੱਜ ਨਾਲ ਪਾਏ। ਕੀ ਗੱਲ ਤੈਨੂੰ ਬੱਚੇ? ਆ 4-5 ਦਿਨ ਹੋ ਗਏ ਉਧਰੋਂ ਆਈ ਐ, ਤੂੰ ਸਗੋਂ ਹੀ ਉਦਾਸ ਹੋ ਗਈ। ਖੁਸ਼ ਹੋ ਕਿ ਲੀਨ ਠੀਕ ਹੋ ਗਈ ਬਿਲਕੁਲ?
ਖੁਸ਼ ਹੈ ਮੰਮਾ।
ਫੇਰ?
ਉਹ ਕੁੜੀ ਜੋ ਕਹਿਣਾ ਚਾਹੁੰਦੀ, ਪਹਿਲਾਂ ਉਹਦੀ ਗੱਲ ਸੁਣ।
ਕਹਿਣਾ ਚਾਹੁੰਦੀ? ਬੋਲ ਬੱਚੇ।
ਮੰਮਾ।
ਬੋਲ ਪੁੱਤ, ਜੋ ਮੈਨੇ ਥੱਲੇ ਗੱਲ ਕੀਤੀ ਨਾ, ਤੂੰ ਉਹ ਗੱਲ ਕਰ। ਕਰ, ਮਾਂ ਵਾਂ ਤੇਰੀ।
ਮੰਮਾ।
ਹਾਂ, ਹਾਂ।
ਮੇਰੀ ਗੱਲ ਸੁਣੋ।
ਹਾਂ ਬੱਚੇ।
ਮੈਂ ਇੰਨੇ ਦਿਨ ਲਾ ਕੇ ਆਈ ਹਾਂ ਆਪਣੀ ਕੁੜੀ ਕੋਲ, ਸੁੱਖ ਕੋਲ, ਕਿ ਉਹਨਾਂ ਨੂੰ ਬਿਲਕੁਲ ਮੇਰਾ ਧਿਆਨ ਨਹੀਂ ਆਉਣ ਦਿਆ ਇੰਨੇ ਦਿਨ ਚ? ਬੰਦਾ ਕੋਈ ਫੋਨ ਹੀ ਕਰ ਲੈਂਦਾ ਹੈ। ਕੋਈ ਮਾਸੀ ਦਾ, ਸਿਮਰਤ ਦਾ ਕੋਈ ਫੋਨ ਨਹੀਂ ਆਇਆ ਤੁਹਾਨੂੰ ਮੇਰੇ ਵੱਲੋਂ?
ਗੁਰਜੀਤ ਭੈਣ ਜੀ ਨਾਲ ਹੋਈ ਸੀ ਮੇਰੀ ਗੱਲ, ਕੱਲ ਹੋਈ ਸੀ ਰਾਤੀ।
ਫਿਰ ਮੰਮੀ?
ਬਸ ਮੈਂ ਲੀਨ ਦਾ ਹਾਲ ਚਾਲ ਲਿੱਤਾ ਹੈ, ਕਹਿੰਦੇ ਬਿਲਕੁਲ ਠੀਕ ਹੈ, ਹੱਸਦੀ ਖੇਡਦੀ, ਖਾਣ ਪੀਣ ਡਈ ਹੈ, ਸਭ ਠੀਕ ਹੈ। ਪਰ ਕਹਿੰਦੇ ਮੈਂ ਸੁੱਖ ਨਾਲ ਗੱਲ ਵੀ ਕੀਤੀ ਸੀ ਕਿ ਸੁੱਖ, ਉਹ ਰਹਿ ਕੇ ਗਈ ਹੈ, ਆਪਣੀ ਕੁੜੀ ਨੂੰ ਲਾਡ ਪਿਆਰ ਦੇ ਕੇ ਗਈ ਹੈ, ਪਰ ਸਮਝਾ ਕੇ ਵੀ ਗਈ ਹੈ, ਤੇਰੀਆਂ ਕੀਤੀਆਂ ਗੱਲਾਂ ਤੇ ਖਰੀ ਉਤਰੀ ਹੈ, ਜੋ ਜੋ ਤੂੰ ਕਿਹਾ, ਆਪਣੇ ਵਚਨ ਪੂਰੇ ਕਰ ਗਈ ਹੈ। ਪਰ ਕੁਝ ਸੋਚਿਆ ਹੀ ਅੱਗੋਂ ਨਾ ਉਹ ਹਾਂ ਚ ਕਿਸੇ ਗੱਲ ਦੀ, ਨਾ ਉਹ ਨਾ ਚ, ਯਾਨੀ ਕਿ ਕੋਈ ਜਵਾਬ ਨਹੀਂ ਉਹ ਦੇਣ ਦਿਆ।
ਕਹਿ ਨਹੀਂ ਮੰਮੀ, ਬਸ ਚੁੱਪ ਹੀ ਰਹਿੰਦਾ ਹੈ। ਜਾਂ ਤੇ ਉਹਦੇ ਦਿਲ ਚੋਂ ਕੋਈ ਗੱਲ ਤੇ ਕਢਵਾਏ ਕੋਈ।
ਵੇਖ ਮੇਰੇ ਬੱਚੇ, ਮੇਰੀ ਗੱਲ ਸੁਣ। ਜਦੋਂ ਕੋਈ ਇਨਸਾਨ ਨਾ ਬੋਲਦਾ ਨਹੀਂ ਨਾ, ਤਾਂ ਉਹਦੀ ਜਿਹੜੀ ਚੁੱਪੀ ਹੈ ਨਾ, ਉਹਦੇ ਅੰਦਰ ਬੜਾ ਕੁਝ ਹੁੰਦਾ ਹੈ। ਕੋਈ ਦਰਦ ਹੁੰਦਾ ਹੈ, ਕੋਈ ਤੂਫਾਨ ਵੀ ਹੁੰਦਾ ਹੈ। ਖੌਰੇ ਉਹ ਬੋਲਣਾ ਚਾਹੁੰਦਾ ਹੈ, ਪਰ ਉਹਦੇ ਨਾਲ ਸਾਹਮਣੇ ਗੱਲ ਕਰਨ ਵਾਲਾ ਉਹਨੂੰ ਕੋਈ ਨਜ਼ਰ ਨਹੀਂ ਆਉਣ ਦਿਆ।
ਇਹੀ ਗੱਲ ਹੈ ਮੰਮੀ, ਤੇ ਮੈਂ ਹੀ ਕਹਿ ਰਹੀ
ਉਹ ਉਹਦੀ ਚੁੱਪੀ ਤੇ ਤੋੜਨੀ ਆ, ਪਤਾ ਲੱਗੇ ਚਾਹੁੰਦਾ ਕੀ ਆ, ਗੱਲ ਕੀ ਕਰਨਾ ਚਾਹੁੰਦਾ।
ਕੀ ਕਵਾਂ ਹੁਣ, ਜਾਂ ਤਾਂ ਉਹਦੀ ਚੁੱਪੀ ਉਹਦੀ ਧੀ ਤੋੜੇਗੀ ਤੇ ਜਾਂ ਉਹੀ ਇਨਸਾਨ ਤੋੜੇਗਾ ਜਿਹਦੇ ਬਾਰੇ ਉਹ ਸੋਚਦਾ ਪਿਆ ਹਰ ਟਾਈਮ। ਤੇ ਮੰਨੋ ਨਾ ਮੰਨੋ, ਉਹ ਹਰਪ੍ਰੀਤ ਬਾਰੇ ਸੋਚਦਾ ਹੋਏਗਾ। ਇਹਨੇ ਮੈਨੂੰ ਕਿਹਾ ਵੈ ਕਿ ਜਦੋਂ ਉਸ ਕਦਮ ਮੈਂ ਪੁੱਟਿਆ ਨਾ ਘਰੋਂ, ਉਹਦੀਆਂ ਅੱਖਾਂ 'ਚੋਂ ਵਹਿੰਦੀ ਪਈ ਸੀ ਕਿ ਨਜ਼ਰ ਭਾਵੇਂ ਮੇਰੀ ਮਾਸੀ ਵੱਲ ਸੀ, ਪਰ ਧਿਆਨ ਇੱਕ ਨਾ ਇੱਕ ਪਾਸੇ ਮੇਰਾ ਉੱਧਰ ਹੀ ਸੀ ਕਿ ਉਹ ਮੈਨੂੰ ਵੇਖਣ ਡਿਆ। ਇਹਨੇ ਕੁੜੀ ਵੀ ਫੜਾਈ ਹੈ ਨਾ, ਕਹਿੰਦੀ ਧਿਆਨ ਉਹਦਾ ਮੇਰੇ ਵੱਲ ਹੀ ਸੀ, ਉਹ ਕੁਝ ਕਹਿਣਾ ਚਾਹੁੰਦਾ ਪਰ ਕਹਿ ਨਹੀਂ ਪਾ ਰਿਹਾ। ਬੰਦਾ ਨਾ ਮਰਦ ਜਾਤ ਹੈ, ਈਗੋ ਆ ਜਾਂਦੀ ਹੈ, ਹਰਟ ਹੋ ਜਾਂਦੀ ਹੈ ਕਿ ਮੈਂ ਨੀਵਾਂ ਹੋ ਕੇ ਗੱਲ ਕਰਾਂਗਾ। ਕਮਲਾ ਐ ਨਹੀਂ ਜਾਣਦਿਆ ਕਿ ਜਦੋਂ ਘਰ, ਪਰਿਵਾਰ ਜਾਂ ਕੋਈ ਵੀ ਰਿਸ਼ਤਾ ਅਸੀਂ ਜੋੜਨਾ ਹੋਵੇ ਨਾ, ਫਿਰ ਸਾਨੂੰ ਨਾ ਥੋੜ੍ਹਾ ਨੀਵਾਂ ਹੋ ਹੀ ਜਾਣਾ ਚਾਹੀਦਾ ਹੈ। ਰਿਸ਼ਤਿਆਂ 'ਚ ਨੀਵੇਂ ਹੋਣਾ ਕੋਈ ਐਡੀ ਵੱਡੀ ਮੈਟਰ ਨਹੀਂ ਕਰਦਾ ਹੈਗਾ ਗੱਲ ਦਾ।
ਉਹ ਨਹੀਂ ਨੀਵਾਂ ਪੈਂਦਾ ਮੰਮੀ, ਸੁੱਖ ਜੋ ਹੋਇਆ।
ਨਹੀਂ, ਨਹੀਂ, ਐਦਾਂ ਦੀ ਗੱਲ ਨਹੀਂ।
ਉਹ ਨਹੀਂ ਪੈਂਦਾ ਮੰਮੀ ਨੀਵਾਂ।
ਤੂੰ ਦੱਸ, ਮੈਂ ਚੱਲ ਜਾਵਾਂ?
ਤੁਸੀਂ ਨਹੀਂ ਮੰਮੀ, ਤੁਹਾਡੇ ਤੋਂ ਅੱਗੇ ਉਹ ਨਫ਼ਰਤ ਕਰਦਾ ਹੈ, ਤੁਸੀਂ ਰਹਿਣ ਦਿਓ। ਪਾਪਾ ਦੀ ਗੱਲ ਹੋ ਸਕਦੀ ਹੈ।
ਉਹ ਪੁੱਤ, ਜਾ ਕੇ ਗੱਲ ਤੇ ਕਰਨੀ ਪੈਣੀ ਨਾ ਸਾਨੂੰ।
ਜੇ ਤੇਰਾ ਪਿਓ ਗਿਆ, ਨਹੀਂ ਜਾਣੇ ਕੋਈ 19-21 ਉਹਨੇ ਗੱਲ ਕਰਤੀ, ਗੱਲ ਕਲੇਸ਼ ਚ ਬਦਲ ਜਾਏਗੀ।
ਮੰਮੀ, ਕੁਝ ਸੋਚੋ, ਕੋਈ ਦਿਮਾਗ ਲਾਓ ਕਿ ਉਹ ਕੀ ਚਾਹੁੰਦਾ ਹੈ, ਜਾਂ ਤੇ ਬਿਲਕੁਲ ਕਲੀਅਰ ਕਰ ਦੋ ਕਿ ਹਾਂ, ਨਹੀਂ।
ਵੇਖੋ ਨਾ, ਕਿੰਨਾ ਟਾਈਮ ਹੋ ਗਿਆ, 4 ਸਾਲ ਹੋਣ ਤੇ ਆਂਦੇ ਨੇ ਹੁਣ ਤੇ ਵਿਆਹ ਨੂੰ, ਪਰ ਉਹਨੇ ਤਲਾਕ ਨਹੀਂ ਦਿੱਤਾ, ਉਹਨੂੰ ਰੱਖਣ ਵੀ ਨਹੀਂ ਦਿਆ ਨਾਲ, ਤਲਾਕ ਵੀ ਨਹੀਂ ਦੇਣ ਦਿਆ, ਕਿਸੇ ਪਾਸੇ ਗੱਲ ਨਹੀਂ ਜੇ ਲਾਣ ਦਿਆ।
ਮੰਮੀ, ਉਹਨੂੰ ਇੰਨਾ ਤੇ ਪਤਾ ਲੱਗਾ, ਹੁਣ ਮਾਸੀ ਨੂੰ ਮੈਨੂੰ ਪਤਾ ਹੀ ਆ, ਮੈਂ ਇੰਨੇ ਦਿਨ ਉਹਨਾਂ ਨਾਲ ਰਹੀ ਹਾਂ, ਉਹਨਾਂ ਨੂੰ ਪਤਾ ਮੈਂ ਠੀਕ ਹਾਂ।
ਬੇਟਾ, ਠੀਕ ਤੂੰ ਪਹਿਲਾਂ ਵੀ ਸੀ। ਦੇਖੋ, ਜਦੋਂ ਇਨਸਾਨ ਦਾ ਨਾ ਕੋਈ ਅਚਾਨਕ ਜ਼ਿੰਦਗੀ 'ਚ ਜਾ ਕੇ ਨਾ ਕੋਈ ਨੁਕਸਾਨ ਹੋ ਜਾਏ ਨਾ, ਤਗੜੇ ਵਾਲਾ ਨੁਕਸਾਨ, ਜਿਹਦੇ ਤੇ ਉਹਦੇ ਸਾਰੇ ਐਫਰਟ ਲੱਗੇ ਹੁੰਦੇ ਨੇ, ਤੇ ਇੱਕ ਵਾਰੀ ਉਹ ਜਾ ਕੇ ਨਾ ਸਦਮਾ ਲੈਂਦਾ ਹੈ, ਉਹਨੂੰ ਕੁਛ ਨਾ ਕੁਛ ਹੁੰਦਾ ਹੈ, ਬਿਮਾਰ ਪੈ ਜਾਏਗਾ, ਬੁਖਲਾ ਜਾਏਗਾ, ਗੱਲਾਂ ਅਜੀਬ ਕਰੇਗਾ, ਲੋਕ ਉਹਦੇ ਤੋਂ ਦੂਰ ਹੋ ਜਾਂਦੇ ਨੇ, ਯਾਰ ਮੈਂਟਲ ਹੋ ਗਿਆ। ਕਿਉਂਕਿ ਸਰੀਰ ਦੇ ਕਿਸੇ ਵੀ ਹਿੱਸੇ 'ਚ ਦੁੱਖ ਲੱਗੇ ਨਾ, ਉਹਦੇ ਲਈ ਡਾਕਟਰ ਤੇ ਭੱਜੇ ਜਾਣਗੇ ਇਕੱਠੇ ਹੋ ਕੇ, ਤੇ ਜਦੋਂ ਗੱਲ ਦਿਮਾਗ ਤੇ ਆਂਦੀ ਹੈ ਨਾ, ਦੁਨੀਆ ਦੂਰੀਆਂ ਬਣਾਉਣ ਲੱਗ ਪੈਂਦੀ ਹੈ। ਇਹ ਨਾ ਨੀਤੀ ਹੈ ਦੁਨੀਆ ਦੀ
ਫਿਰ ਇਹੀ ਗੱਲ ਉਹ ਮੇਰੇ ਤੋਂ ਡਰਦਾ ਪਿਆ ਵੈ ਸ਼ਾਇਦ।
ਨਹੀਂ, ਨਹੀਂ, ਐਦਾਂ ਦੀ ਕੋਈ ਗੱਲ ਨਹੀਂ ਹੈ। ਕੋਈ ਗੱਲ ਨਹੀਂ, ਮੈਂ ਅੱਜ ਇੱਕ ਫੋਨ ਜ਼ਰੂਰ ਗੁਰਜੀਤ ਭੈਣ ਜੀ ਨੂੰ ਦੁਬਾਰਾ ਕਰਾਂਗੀ, ਜਾਂ ਤਾਂ ਸਾਨੂੰ ਨਾ ਇੱਕ ਪਾਸੇ ਲਾ ਦੇਣ, ਧੀ ਧਿਆਣੀ ਰਾਜੀ ਰਵੇ, ਖੁਸ਼ ਰਵੇ। ਕੋਈ ਗੱਲ ਨਹੀਂ, ਅਸੀਂ ਫਿਰ ਤੇਰਾ ਕੁਛ ਸੋਚਦੇ ਆਂ, ਨਹੀਂ ਤੇ ਮੈਂ ਨਾ
ਮੰਮਾ, ਮੈਂ ਤੁਹਾਡੀ ਸਾਰੀਆਂ ਗੱਲਾਂ ਸੁਣ ਲਈਆਂ, ਸਮਝ ਲਈਆਂ। ਮੇਰੀ ਇੱਕ ਗੱਲ ਸੁਣ ਲਓ, ਲਾਸਟ ਬਸ, ਇਸ ਤੋਂ ਬਾਅਦ ਕੋਈ ਗੱਲ ਨਹੀਂ ਮਨਾਉਂਗੀ ਤੁਹਾਨੂੰ ਮੈਂ। ਪਾਪਾ, ਗੁਰਜੀਤ ਮਾਸੀ ਨਾਲ ਨਾ ਇੱਕ ਵਾਰੀ ਮੇਰੇ ਕਹਿਣ ਤੇ ਗੱਲ ਕਰ ਲਓ। ਮੈਨੂੰ ਪਤਾ ਹੈ ਤੁਸੀਂ ਕਹੋਗੇ ਫੇਰ ਮੇਰੀ ਬੇਇੱਜ਼ਤੀ ਕਰਾਂਦੀ ਹੈ।
ਨਹੀਂ, ਨਹੀਂ, ਏਦਾਂ ਤੂੰ ਕਿੱਦਾਂ ਸੋਚ ਲਿਆ ਬੱਚੇ? ਕਹਿੰਦੇ ਕਿਉਂ ਨਹੀਂ ਕੁੜੀ ਨੂੰ? ਸਾਡੀ ਕਾਹਦੀ ਬੇਇੱਜ਼ਤੀ? ਤੇਰੇ ਲਈ ਜਿੱਥੇ ਗੱਲ ਕਰਨੀ ਪਈ, ਅਸੀਂ ਕਰਾਂਗੇ ਗੱਲ, ਤੂੰ ਗੱਲ ਕਰ।
ਮੰਮਾ, ਮੈਨੂੰ ਮੇਰੀ ਬੇਟੀ ਲੀਨ ਵਾਪਸ ਲੈ ਦਿਓ। ਮੰਮਾ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਉਹ ਨਹੀਂ ਨਾ ਤਲਾਕ ਮੇਰੇ ਕੋਲ ਲੈਣ ਡਿਆ, ਜੇ ਫਿਰ ਬੋਲੇਗਾ ਤਾਂ ਸਹੀ ਨਾ, ਇਹ ਲੀਨ ਦੀ ਤਾਂ ਗੱਲ ਸ਼ੁਰੂ ਕਰੀਏ, ਸ਼ਾਇਦ ਫੇਰ ਹੀ ਕੁਛ ਬੋਲੇ। ਤੇ ਜੇ ਨਹੀਂ ਦੇਗਾ ਲੀਨ, ਤੇ ਮੇਰਾ ਫੈਸਲਾ ਪਾਪਾ ਇਹ ਹੈਗਾ ਸੀ, ਮੈਂ ਤੁਹਾਨੂੰ ਕਿਹਾ ਸੀ ਮੈਂ ਫੈਸਲਾ ਕਰ ਲਿਆ। ਜੇ ਮੈਨੂੰ ਹੁਣ ਸੁੱਖ ਨਹੀਂ ਨਾ ਰੱਖ ਸਕਦਾ, ਤੇ ਮੰਮਾ ਮੈਂ ਹੁਣ ਇੱਥੇ ਵੀ ਨਹੀਂ ਰਹਿਣਾ ਤੁਹਾਡੇ ਕੋਲ। ਪਲੀਜ਼ ਮੰਮਾ, ਮੈਂ ਬਹੁਤ ਕੁਝ ਸੋਚ ਸਮਝ ਕੇ ਨਾ ਇੱਕ ਫੈਸਲਾ ਲਿਆ ਜੇ। ਦੇਖੋ, ਮੈਂ ਪੜ੍ਹੀ ਲਿਖੀ ਹਾਂ ਮੰਮਾ, ਮੈਂ ਤੁਹਾਨੂੰ ਪਤਾ ਆਪਣੇ ਪੈਰਾਂ ਤੇ ਸਟੈਂਡ ਹੋ ਸਕਦੀ ਹਾਂ। ਮੰਮਾ, ਮੈਨੂੰ ਕਿਤੇ ਭੇਜ ਦਿਓ ਤੁਸੀਂ ਬਾਹਰ, ਜਿੱਥੇ ਕਹੋਗੇ ਪਲੀਜ਼, ਅੱਛੀ ਕੰਟਰੀ ਭਾਵੇਂ ਭੇਜ ਦਿਓ, ਭਾਵੇਂ ਬਸ ਪੰਜਾਬ ਤੋਂ ਦੂਰ ਭੇਜ ਦਿਓ ਮੰਮਾ ਮੈਨੂੰ।
ਤੈਨੂੰ ਕਿੱਥੇ ਕੱਢੀਏ ਦੱਸੋ? ਤੈਨੂੰ ਕੱਲੀ ਨੂੰ ਕਿੱਥੇ ਕੱਢ ਦਈਏ ਦੱਸ?
ਮੰਮਾ, ਮੈਂ ਕੁਛ ਪੜ੍ਹਾਈ ਕਰ ਲਾਂਗੀ, ਕੋਈ ਜੌਬ ਕਰ ਲਾਂਗੀ, ਬਸ ਹੁਣ ਮੈਂ ਤੁਹਾਡੇ ਤੇ ਬੋਝ ਨਹੀਂ ਬਣਨਾ ਚਾਹੁੰਦੀ ਮੰਮਾ।
ਬੋਝ? ਹੈ ਕਮਲੀ ਜਿਹੀ, ਬੱਚੇ ਮਾਪਿਆਂ ਦੇ ਕਦੋਂ ਬੋਝ ਹੋਣ ਲੱਗੇ? ਖਾਸ ਤੌਰ ਤੇ ਧੀਆਂ ਬੋਝ ਹੈਗੀਆਂ ਜੇ ਤੁਸੀਂ? ਤੂੰ ਤਾਂ ਸਾਡੇ ਜੀਣ ਦਾ ਸਹਾਰਾ ਹੈਗੀ ਆ, ਦੱਸ।
ਮੰਮਾ, ਤੇ ਲੀਨ ਬਾਰੇ ਗੱਲ ਸ਼ੁਰੂਆਤ ਕਰਨ ਦੀ ਕੋਸ਼ਿਸ਼ ਕਰੋ, ਕੀ ਪਤਾ ਮੈਨੂੰ ਜਾਂ ਤੇ ਉੱਥੇ ਢੋਅ ਮਿਲ ਜਾਏਗੀ ਤੇ ਜਾਂ ਮੈਨੂੰ ਬੇਟੀ ਮਿਲ ਜਾਏਗੀ। ਮੇਰੀ ਗੱਲ ਸੁਣੋ।
ਵੇਖ ਹਰਪ੍ਰੀਤ, ਵੇਖ, ਕਾਹਲੀ ਨਾ ਪੈ। ਮੇਰੀ ਗੱਲ ਤਾਂ ਸੁਣ ਤੂੰ।
ਅੰਜੂ, ਤੂੰ ਚੁੱਪ ਕਰ। ਹਰਪ੍ਰੀਤ, ਜੋ ਤੂੰ ਕਹਿਣਾ ਚਾਹੁੰਦੀ ਹੈ ਨਾ, ਮੈਂ ਤੇਰੇ ਫੈਸਲੇ ਨਾਲ ਐਗਰੀ ਹੈਗਾ। ਕੋਈ ਗੱਲ ਨਹੀਂ, ਤੂੰ ਉੱਥੇ ਪੜ੍ਹਾਈ ਲਿਖਾਈ ਕਰੀਂ, ਜੋਬ ਚੰਗੀ ਕਰ ਲੇਂਗੀ, ਜੋ ਵੀ ਕਰੇਂਗੀ ਆਪਣੇ ਵਾਸਤੇ ਕਰੀਂ।
ਨਹੀਂ ਪਾਪਾ, ਆਪਣੇ ਵਾਸਤੇ ਨਹੀਂ, ਭਾਵੇਂ ਬੇਟੀ ਮੈਨੂੰ ਦਵੇ ਨਾ ਦਵੇ, ਕੀ ਬਣਨਾ ਅੱਗੇ ਮੈਨੂੰ ਨਹੀਂ ਪਤਾ, ਪਰ ਮੈਂ ਸੋਚਿਆ ਪਾਪਾ ਕਿ ਮੈਂ ਅੱਗੇ ਜੋ ਕੁਝ ਵੀ ਕਰਨਾ ਨਾ, ਆਪਣੀ ਬੇਟੀ ਵਾਸਤੇ ਜੋੜਾਂਗੀ ਪਾਪਾ, ਉਹਦੇ ਨਾਂ ਹੀ ਕਰ ਦੇਣਾ ਸਭ ਕੁਝ।
ਤੁਸੀਂ ਪਿਓ ਧੀ ਪਾਗਲ ਹੋ ਗਏ ਹੋ?
ਉਹ ਜੋ ਕਹਿੰਦੀ ਸਹੀ ਕਹਿੰਦੀ ਆ, ਜੋ ਵੀ ਕਹਿੰਦੀ ਸਹੀ ਆ।
ਤੋਰ ਦੇਣਾ ਜੇ।
ਹੋਰ ਇਸ ਤੋਂ ਵਧੀਆ ਫੈਸਲਾ ਕੀ ਹੈਗਾ ਦੱਸ? ਜੇ ਉਹ ਨਹੀਂ ਅਪਣਾਉਂਦਾ ਕੀ ਕਰੇਗੀ?
ਨਹੀਂ ਨਾ ਅਪਣਾਉਂਦਾ ਪਿਆ।
ਫੇਰ?
ਤੇ ਤਲਾਕ ਦਿੰਦਾ ਪਿਆ। ਮੈਂ ਤੁਹਾਨੂੰ ਕਿਹਾ ਇੱਕ ਵਾਰੀ ਚੱਲਦੇ ਗੁਰਜੀਤ ਭੈਣ ਜੀ ਵੱਲ, ਜਾ ਕੇ ਅਸੀਂ ਗੱਲ ਕਰਦੇ ਆਮਨੇ ਸਾਹਮਣੇ ਹੋ ਕੇ।
ਇਹਨਾਂ ਨੇ ਨਾ ਮੈਨੂੰ ਤਲਾਕ ਸੁੱਖ ਕੋਲੋਂ ਦਵਾ ਕੇ ਨਾ ਫੇਰ ਮੇਰਾ ਤੀਜਾ ਵਿਆਹ ਕਰਾ ਦੇਣਾ ਜੀ ਪਾਪਾ।
ਉਹ ਨਹੀਂ ਨਹੀਂ ਪੁੱਤ, ਏਦਾਂ ਦੀ ਕੋਈ ਗੱਲ ਨਹੀਂ ਹੈਗੀ, ਤੂੰ ਘਬਰਾ ਨਾ।
ਤੁਸੀਂ ਇਹਨਾਂ ਨੂੰ ਨਹੀਂ ਜਾਣਦੇ, ਮੇਰੀ ਮਾਂ ਹੈ, ਮੈਨੂੰ ਪਤਾ ਵਾ।
ਬਸ ਕਰੋ, ਮੇਰੇ ਬਾਰੇ ਨਾ ਜਿੰਨੀਆਂ ਗਲਤ ਫਹਿਮੀਆਂ ਤੁਸੀਂ ਪਾਲੀਆਂ ਹੀ ਆ ਨਾ ਆਪਣੇ ਅੰਦਰ, ਉਹ ਕੱਢ ਦੋ। ਮੈਂ ਪਾਗਲ ਹਾਂ ਕਿ ਥਾਂ ਥਾਂ ਤੈਨੂੰ ਤੋਰਦੀ ਰਵਾਂਗੀ?
ਬਸ ਸੋਚਿਓ ਵੀ ਨਾ, ਸੋਚਿਓ ਵੀ ਨਾ, ਇਸ ਕਰਕੇ ਕਹਿ ਰਹੀ ਜੇ ਮੈਂ।
ਚੱਲ ਗੱਲ ਨੂੰ ਬੰਦ ਕਰੋ, ਤੂੰ ਗੁਰਜੀਤ ਭੈਣ ਜੀ ਨਾਲ ਗੱਲ ਕਰ, ਉਹ ਕੀ ਕਹਿੰਦੇ ਆ। ਜੇ ਸੁੱਖ ਮੰਨਦਾ ਠੀਕ ਆ, ਨਹੀਂ ਤੇ ਜਿੱਦਾਂ ਹਰਪ੍ਰੀਤ ਕਹੂਗੀ ਉਹੀ ਹੋਣਾ ਈ।
ਠੀਕ ਹੈ, ਨਹੀਂ ਤੇ ਤੈਨੂੰ ਆਪਾਂ ਸ਼ਹਿਰੋਂ ਬਾਹਰ ਕਿਤੇ ਭੇਜ ਦੇਣੇ, ਬਾਹਰ ਕਿਸੇ ਕੰਟਰੀ ਨਹੀਂ ਭੇਜਣਾ ਬੇਟਾ, ਮੁੜ ਕੇ ਅਸੀਂ ਉੱਥੇ ਪਹੁੰਚ ਨਾ ਪਾਈਏ। ਜੈਪੁਰ ਹੈ, ਦਿੱਲੀ ਹੈ, ਸਾਰੇ ਤੇਰੇ ਪਾਪਾ ਜਾਂਦੇ ਕੰਮ ਕਰਨ।
ਦਿੱਲੀ, ਚੰਡੀਗੜ੍ਹ, ਪਾਪਾ।
ਤੂੰ ਆਪਣਾ ਕੋਈ ਵੇਖ ਲੈ ਸਿਸਟਮ ਫਿਰ।
ਬਸ ਮੈਨੂੰ ਇਹ ਸ਼ਹਿਰ ਤੋਂ ਦੂਰ ਭੇਜ ਦਿਓ ਪਲੀਜ਼ ਪਾਪਾ।
ਚੱਲ ਬਸ ਕਰ, ਕੋਈ ਗੱਲ ਨਹੀਂ। ਹਲੇ ਤੂੰ ਘਬਰਾ ਨਾ, ਤੂੰ ਗੁਰਜੀਤ ਭੈਣ ਜੀ ਨਾਲ ਗੱਲ ਕਰ, ਉਹ ਕੀ ਕਹਿੰਦੇ ਆ।
ਕੋਈ ਗੱਲ ਨਹੀਂ, ਮੈਂ ਖੁੱਲ ਕੇ ਗੱਲ ਕਰ ਲੈਨੀ ਆ। ਜੋ ਵੀ ਫੈਸਲਾ ਹੋਏਗਾ ਨਾ, ਅੱਜ ਹੀ ਹੋਏਗਾ। ਇਹ ਗੱਲ ਹੁਣ ਲਮਕਾਣੀ ਨਹੀਂ ਹੈਗੀ, ਚੰਗੀ ਹੋਈ ਹੈ। ਹੁਣ ਫੇਰ ਥੋੜੀ ਬਿਮਾਰ ਕਰਨਾ ਕਿਸੇ ਗੱਲੋਂ ਵੀ। ਨਾਲ ਤੂੰ ਇੰਨਾ ਨਾ ਸੋਚ ਨਾ, ਦਿਮਾਗ ਤੇ ਬਰਡਨ ਨਾ ਲੈ ਕਿਸੇ ਗੱਲ ਦਾ। ਚੱਲ ਜਾ ਕੇ ਮੂੰਹ ਧੋ ਤੇ ਪਹਿਲਾਂ ਆਪਣਾ ਆਪ ਠੀਕ ਕਰ।
ਵੇਖਿਆ ਜੇ, ਸੁਣੀ ਜੇ ਉਹਦੀ ਗੱਲ, ਕਿੰਨੀ ਸੋਹਣੀ ਸੋਚ ਮੇਰੇ ਵਾਸਤੇ ਰੱਖੀ ਹੈ ਨਾ। ਮੈਂ ਤੀਜਾ ਵਿਆਹ, ਮੈਂ ਪਾਗਲ ਆ, ਕਮਲੀ ਹੋਈ ਫਿਰਦੀ ਆ ਕਿ ਕੁੜੀ ਦਾ ਥਾਂ ਥਾਂ ਵਿਆਹ ਕਰਾਵਾਂਗੀ?
ਉਹ ਚੱਲ ਕੋਈ ਗੱਲ ਨਹੀਂ, ਉਹ ਇਸ ਟਾਈਮ ਟੈਨਸ਼ਨ 'ਚ ਹੈਗੀ ਆ, ਛੱਡ ਦੇ ਉਹਦੀ ਗੱਲਾਂ ਦਾ ਦਿਲ ਤੇ ਨਾ ਲਾ।
ਟੈਨਸ਼ਨ 'ਚ ਤਾਂ ਹੈਗੀ ਆ, ਪਰ ਟੈਨਸ਼ਨ 'ਚ ਸਾਨੂੰ ਪਾਇਆ ਸੁੱਖ ਨੇ ਇਸ ਟਾਈਮ। ਉਹ ਕਿਸੇ ਪਾਸੇ ਗੱਲ ਨਹੀਂ ਲਾਉਂਦਾ। ਇੰਨਾ ਮਤਲਬ ਖੋਰ ਨਿਕਲੇਗਾ ਮੈਨੂੰ ਨਹੀਂ ਸੀ ਪਤਾ। ਉਹਦੇ ਕੰਮ ਬਣ ਜਾਣ ਸਭ ਠੀਕ ਹੈ, ਉਹਦੇ ਘਰ 'ਚ ਸਭ ਕੁਝ ਉਹਦੇ ਮੁਤਾਬਕ ਚੱਲੇ, ਇਹ ਚੰਗਾ ਨਹੀਂ। ਘਰ ਗ੍ਰਸਤੀ ਨਾ ਦੋਨਾਂ ਦੇ ਨਾਲ ਚੱਲਦੀ, ਮੀਆਂ ਬੀਬੀ। ਇਹੋ ਜਿਹੀ ਗੱਡੀ ਕਿ ਦੋਨੋਂ ਪਹੀਏ ਜੁੜਨੇ ਚਾਹੀਦੇ ਨੇ। ਉਹ ਕਹਿੰਦਾ ਮੈਂ ਇਕੱਲਾ ਹੀ ਸਭ ਕੁਝ ਕਰ ਲਾਂਗਾ। ਕੱਲਿਆਂ ਤੇ ਕਦੀ ਕੁਝ ਨਹੀਂ ਹੁੰਦਾ, ਕੱਲਿਆਂ ਤੇ ਕਿਤੇ ਰੁੱਖ ਵੀ ਨਹੀਂ ਖਲੋਂਦਾ ਹੈਗਾ। ਉਹਨੂੰ ਕਿਉਂ ਨਹੀਂ ਸਮਝ ਆਉਂਦੀ ਗੱਲ ਦੀ?
ਓਏ ਅੰਜੂ, ਮੈਂ ਜਾਣਦਾ ਤੂੰ ਜੋ ਕਹਿਣਾ ਚਾਹੁੰਦੀ ਆ।
ਗਾਂਹ ਗਾਂਹ ਕੁੜੀ ਨੇ ਦੇਖੋ ਨਾ ਤਾਂ ਹੋਣਾ, ਜਵਾਨ ਹੋਣਾ, ਉਹਨੂੰ ਮਾਂ ਦੀ ਕਿਤੇ ਨਾ ਕਿਤੇ ਕਮੀ ਮਹਿਸੂਸ ਹੋਣੀ ਹੈ। ਆਪਣੀ ਹਰਪ੍ਰੀਤ ਬਾਰੇ ਤੇ ਮੈਂ ਕਦੀ ਸੋਚਿਆ ਵੀ ਨਾ ਤੀਜੇ ਵਿਆਹ ਦੀ, ਪਰ ਮੈਨੂੰ ਸੁੱਖ ਵੱਲੋਂ ਨਹੀਂ ਪਤਾ ਬੰਦਿਆਂ ਦਾ ਕੀ ਹੈ, ਅੱਗੋਂ ਮੈਂ ਕੀ ਕਹਿਣਾ। ਚਲੋ ਕਰ ਲੈਨੇ ਗੁਰਜੀਤ ਭੈਣ ਜੀ ਨਾਲ ਫਿਰ ਆਪਾਂ ਗੱਲ।
ਤੂੰ ਲਾ ਉਹਨੂੰ ਫੋਨ ਤੇ ਗੱਲ ਕਰ।
ਆ ਜਾਓ ਤੁਸੀਂ ਵੀ ਥੱਲੇ।
ਖੁਸ਼ੀ, ਓ ਖੁਸ਼ੀ, ਅੱਜ ਮੇਰਾ ਪੁੱਤ ਮੇਰੇ ਨਾਲ ਖੇਡਿਆ ਵੀ ਨਹੀਂ, ਕੋਈ ਗੱਲ ਵੀ ਨਹੀਂ ਕੀਤੀ। ਮੈਨੂੰ ਪਤਾ ਮੇਰਾ ਪੁੱਤ ਸੁੱਤਾ ਨਹੀਂ ਆ, ਗੁੱਸੇ ਆ ਮੇਰੇ ਨਾਲ। ਗੁੱਸੇ ਆ ਮੇਰਾ ਕਾਕਾ ਸੋਹਣਾ। ਅੱਜ ਮੇਰੇ ਨਾਲ ਕੋਈ ਗੱਲਾਂ ਵੀ ਨਹੀਂ ਕੀਤੀਆਂ, ਮੈਂ ਕੋਈ ਚੀਜ਼ੀ ਵੀ ਨਹੀਂ ਮੰਗੀ ਤੁਸੀਂ ਅੱਜ। ਖੁਸ਼ੀ, ਖੁਸ਼ੀ ਹੈਗੀ ਨਾ ਆਪਣੀ ਮਾਂ ਵਰਗੀ ਆ। ਜਿੱਦਾਂ ਉਹ ਲੜਦੀ ਸੀ ਨਾ, ਉਹ ਤੋਂ ਵੱਧ ਲੜਾਕੀ ਆ ਬਸ। ਅੱਜ ਪਰ ਮੇਰਾ ਪੁੱਤ ਮੇਰੇ ਨਾਲ ਲੜ ਕੇ ਵੀ ਨਹੀਂ ਸੁੱਤਾ। ਗੁੱਸਾ ਵੀ ਉਹਦੇ ਵਾਂਗੂ ਕਰਦੀ ਆ ਤੇ ਪਿਆਰ ਵੀ ਉਹਦੇ ਵਾਂਗੂ ਕਰਦੀ ਆ ਤੇ ਰਹਿੰਦੇ ਵੀ ਨਹੀਂ ਮੇਰੇ ਬਿਨਾਂ। ਹੈਨਾ, ਹੈਨਾ ਕਾਕੇ ਖੁਸ਼ੀ? ਯਾਰ ਮੈਂ ਨਾ ਇਹ ਗੱਲ ਸੋਚਣ ਡਿਆ ਵੀ 4 ਦਿਨ ਆਈ ਆ ਕੁੜੀ, ਨਾਲ ਰਹੀ ਆ, ਹੱਸੀ ਆ, ਖੇਡੀ ਆ, ਮੈਨੂੰ ਬੁਲਾਇਆ ਤੱਕ ਨਹੀਂ, ਨਾ ਕੋਈ ਗੱਲਬਾਤ। ਮੇਰੇ ਨਾਲ ਸਾਰੇ ਗੁੱਸੇ ਹੋ ਗਏ ਆ। ਮਾਸੀ ਵੀ ਨਹੀਂ ਮੇਰੇ ਨਾਲ ਸਹੀ ਤਰੀਕੇ ਨਾਲ ਬੋਲਦੇ ਤੇ ਜਿਹੜੀ ਇਹਦੀ ਚਾਚੀ ਆ, ਉਹ ਵੀ ਨਹੀਂ ਮੇਰੇ ਨਾਲ ਸਹੀ ਤਰੀਕੇ ਨਾਲ ਬੋਲੀ। ਪਤਾ ਨਹੀਂ ਮੈਂ ਕੀ ਕਰਤਾ ਜਿਹੜੇ ਸਾਰੇ ਮੇਰੇ ਨਾਲ ਇੱਕਦਮ ਇੰਨੇ ਨਾਰਾਜ਼ ਹੋ ਗਏ ਆ। ਰੱਬਾ, ਕੀ ਮੇਰਾ ਡਿਸੀਜਨ ਕਿਤੇ ਗਲਤ ਤੇ ਨਹੀਂ ਜਿਹੜਾ ਮੈਂ ਇੱਦਾਂ ਕੀਤਾ, ਜਾਂ ਮੈਂ ਉਹਦੇ ਬੱਚੇ ਨੂੰ ਉਹ ਤੋਂ ਦੂਰ ਕਰਨ ਡਿਆ, ਜਾਂ ਉਹਦੀਆਂ ਬਦਦੁਆਵਾਂ ਜਾਂ ਕੁਛ ਲੈਣ ਡਿਆ? ਮੈਨੂੰ ਲੱਗਦਾ ਮੈਂ ਨਾ ਕੋਈ ਨਾ ਕੋਈ ਨਾ ਕਿਤੇ ਨਾ ਕਿਤੇ ਕੋਈ ਗਲਤੀ ਕਰਤੀ ਆ, ਪਰ ਹੁਣ ਮੈਂ ਆਪਣੀ ਗਲਤੀ ਸੁਧਾਰਾਂ ਕਿੱਦਾਂ? ਖੁਸ਼ੀ ਨਾਲ ਇੱਦਾਂ ਹੀ ਖੇਡਦੀ ਸੀ ਬੱਚਿਆਂ ਵਾਂਗੂ, ਜਿੱਦਾਂ ਬੱਚੇ ਖੇਡਦੇ ਆ। ਸਾਰਾ ਕੰਮ ਵੀ ਕਰਦੀ ਸੀ, ਰੋਟੀ ਪਾਣੀ ਮੈਨੂੰ ਟਾਈਮ ਨਾਲ ਖਵਾਉਂਦੀ ਸੀ, ਕੱਪੜੇ ਵੀ ਇਹਦੇ ਟਾਈਮ ਨਾਲ ਬਦਲਦੀ ਸੀ ਤੇ ਸੌਂਦੀ ਵੀ ਇਹਦੇ ਨਾਲ ਐਂ ਜੁੜ ਕੇ ਸੀ ਆਪਣਾ ਨਾ ਜਿੱਦਾਂ ਪਤਾ ਨਹੀਂ ਕੀ ਹੋਵੇ, ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ।
ਖੁਸ਼ੀ, ਓਏ ਮੇਰਾ ਪੁੱਤ, ਮੇਰੀ ਗੱਲ ਸੁਣ, ਮੈਂ ਨਾ ਕਿੰਨੀਆਂ ਗੱਲਾਂ ਕਰਨੀਆਂ ਤੇਰੇ ਨਾਲ। ਮੇਰਾ ਪੁੱਤ ਸੁੱਤਾ ਵਾ। ਤੁਹਾਨੂੰ ਪਤਾ ਵਾ, ਜਿਹੜੀ ਤੁਹਾਡੀ ਉਹ ਟੀਚਰ ਆ ਨਾ ਟੀਚਰ, ਉਹ ਨਾ ਤੁਹਾਡੀ ਨਾ ਮੰਮਾ ਵਾ, ਤੇ ਉਹ ਨਾ ਲੜਾਕੀ ਜਿਹੜੀ ਹੈ ਨਾ, ਤੇ ਮੇਰੀ ਘਰ ਵਾਲੀ। ਇੰਨੀ ਖਰਾਬ ਹੀ ਪੁੱਤ ਤੇਰੀ ਮਾਂ, ਵੇਖ ਲਾ ਕਿੰਨੇ ਦਿਨ ਇੱਥੇ ਰਹਿ ਕੇ ਗਈ ਆ। ਮੇਰੇ ਨਾਲ ਇੱਕ ਵਾਰੀ ਨਾ ਉਹਨੇ ਕੋਈ ਗੱਲ ਨਹੀਂ ਕੀਤੀ, ਵੇਖਿਆ ਤੱਕ ਨਹੀਂ ਉਹਨੇ ਮੈਨੂੰ। ਮੈਨੂੰ ਲੱਗਾ ਸੀ ਮੇਰੇ ਨਾਲ ਕੋਈ ਗੱਲ ਕਰੂਗੀ ਤੇ ਮੈਂ ਵੀ ਨਾ ਉਹਦੇ ਨਾਲ ਕੋਈ ਨਾ ਕੋਈ ਗੱਲ ਕਰੂੰਗਾ, ਪਰ ਉਹਨੇ ਤਾਂ ਮੈਨੂੰ ਬੁਲਾਇਆ ਤੱਕ ਨਹੀਂ। ਖੁਸ਼ੀ ਪੁੱਤ, ਵੇਖ ਲਾ, ਤੇਰੇ ਪਾਪਾ ਨੂੰ ਨਾ ਸਾਰੇ ਗੁੱਸੇ ਵਾਲਾ, ਗੁੱਸੇ ਵਾਲਾ ਕਹਿੰਦੇ ਆ। ਤੇ ਮੇਰੀ ਗੱਲ ਸੁਣ ਮੇਰਾ ਪੁੱਤ, ਜੇ ਮੇਰੇ ਮਨ 'ਚ ਕੁਛ ਇਦਾਂ ਦਾ ਹੁੰਦਾ ਨਾ, ਤੇ ਮੈਂ ਉਦੋਂ ਹੀ ਤਲਾਕ ਦੇ ਨਾ ਸਾਈਨ ਕਰ ਦੇਣੇ ਸੀ। ਵੇਖ ਲਾ ਕਿੰਨੇ ਸਾਲ ਹੋ ਗਏ ਆ, ਮੈਂ ਕਦੀ ਪੇਪਰਾਂ ਤੇ ਨਾ ਸਾਈਨ ਨਹੀਂ ਕੀਤੇ ਉਹ। ਵੇਖ ਪੁੱਤ, ਮੈਨੂੰ ਨਾ ਸਾਰੇ ਕਹਿੰਦੇ ਨੇ ਤਲਾਕ ਦੇ ਦੇਣਾ, ਤਲਾਕ ਦੇ ਦੇਣਾ, ਪਰ ਮੈਨੂੰ ਤਲਾਕ ਦਿੱਤਾ ਤੇ ਨਹੀਂ ਨਾ। ਸਾਰੇ ਮੈਨੂੰ ਸਮਝਾਉਣ ਆ ਜਾਂਦੇ ਆ, ਮੈਨੂੰ ਸਾਰੇ ਮੇਰੇ 'ਚ ਕਮੀ ਕੱਢਦੇ ਆ ਵੀ ਮੈਂ ਗੁੱਸੇ ਵਾਲਾ ਵਾਂ ਜਾਂ ਮੈਂ ਇੱਦਾਂ ਜਾਂ ਉੱਦਾਂ, ਹਰ ਇੱਕ ਗਲਤੀ ਮੇਰੀ ਕੱਢ ਦਿੰਦੇ ਆ। ਤੂੰ ਤੇ ਮੈਨੂੰ ਮੇਰਾ ਸਮਝੇਗਾ ਨਾ, ਤੂੰ ਤੇ ਮੇਰਾ ਨਿੱਕਾ ਜਿਹਾ ਭਟੂਰਾ ਨਾ, ਮੇਰਾ ਨਿੱਕਾ ਜਿਹਾ ਕਾਕਾ, ਤੂੰ ਤੇ ਆਪਣੇ ਪਾਪਾ ਨੂੰ ਸਮਝੇਗਾ ਨਾ। ਉੱਠ ਕਾਕੇ, ਉੱਠ ਤੇ ਮੇਰੀ ਗੱਲ ਸੁਣ, ਮੇਰੇ ਨਾਲ ਲੜਾਈ ਕਰ, ਮੇਰੇ ਨਾਲ ਜਿੱਦ ਕਰ ਤੇ ਕਹਿ ਮੈਂ ਮੈਡਮ ਕੋਲ ਜਾਣਾ ਵਾ, ਮੈਡਮ ਕੋਲ ਜਾਣਾ, ਉਹਨੂੰ ਫੇਰ ਹੀ ਲੈ ਕੇ ਆਊਂਗਾ। ਓ ਕਾਕੇ, ਓ ਸੋਨੇ, ਮੈਂ ਕਿੰਨੀਆਂ ਗੱਲਾਂ ਕਰਨੀਆਂ ਪੁੱਤ, ਤੁਸੀਂ ਤੇ ਐਂ ਸੁੱਤੇ ਜੇ। ਉੱਠ ਕਾਕੇ, ਉੱਠ, ਤੇਰੀ ਮੰਮਾ ਨੂੰ ਲੈ ਆਈਏ। ਓ ਸੋਨੇ।
ਲੈ ਵੇਖਾਂ ਕਿੱਦਾਂ ਪਿਓ ਧੀ ਜੱਫੀ ਪਾ ਕੇ ਸੁੱਤੇ ਆ, ਨਜ਼ਰ ਨਾ ਲੱਗੇ ਕਿਤੇ ਇਹਨਾਂ ਨੂੰ। ਬਸ ਹਰਪ੍ਰੀਤ ਦੀ ਕਮੀ ਆ, ਜੇ ਉਹ ਵੀ ਅੱਜ ਇੱਥੇ ਹੁੰਦੀ ਨਾ ਤੇ ਕਿੰਨਾ ਵਧੀਆ ਲੱਗਣਾ ਸੀ। ਬਸ ਇਹਦੇ ਗੁੱਸੇ ਕਰਕੇ ਤੇ ਇਹਦੀਆਂ ਕਮਲੀਆਂ ਕਰਕੇ ਨਾ ਇੱਥੋਂ ਤੱਕ ਇਹ ਗੱਲ ਪਹੁੰਚ ਗਈ ਆ, ਨਹੀਂ ਤਾਂ ਹਰਪ੍ਰੀਤ ਤਾਂ ਇੱਥੇ ਰਹਿ ਜਾਂਦੀ ਨਾ ਤੇ ਬੜਾ ਵਧੀਆ ਸੀ। ਮੈਂ ਤਾਂ ਇਹੀ ਸੋਚ ਕੇ ਨਾ ਬੈਠੀ ਹਾਂ ਕਿ ਹੁਣ ਨਹੀਂ ਹਰਪ੍ਰੀਤ ਜਾਂਦੀ, ਪਰ ਪਤਾ ਨਹੀਂ ਕੀ ਗੱਲ, ਇਹਨੇ ਕਿਉਂ ਨਹੀਂ ਉਹਦੇ ਨਾਲ ਗੱਲ ਕੀਤੀ, ਆਕੜ 'ਚ ਹੀ ਰਹਿ ਗਿਆ ਵਾ। ਸੁੱਖ, ਸੁੱਖ, ਉੱਠ।
ਹਾਂਜੀ। ਲੈ। ਮਾਸੀ ਜੀ।
ਕਿੱਦਾਂ ਤੂੰ ਨਾਲ ਹੀ ਉਹਦੇ ਦਿਨੇ ਹੀ ਲੰਮੇ ਪਿਆ ਵਾ, ਬੂਹੇ ਸਾਰੇ ਬਾਹਰ ਖੁੱਲੇ ਛੱਡੇ ਆ। ਜੇ ਅੱਜ ਤੈਨੂੰ ਕੋਈ ਚੋਰ ਪੈ ਜਾਂਦਾ, ਫੇਰ ਕਿਹੜੀ ਮਾਸੀ ਨੂੰ ਫੋਨ ਕਰਨਾ ਸੀ? ਦੱਸੀਂ ਜਰਾ ਮੈਨੂੰ।
ਨਹੀਂ ਮਾਸੀ ਜੀ, ਚੋਰ ਨੇ ਮਰਨਾ ਇੱਥੇ ਆ ਕੇ, ਦੱਸੋ। ਹੋਰ ਸੁਣਾਓ, ਤੁਸੀਂ ਆਏ ਕਦੋਂ ਜੀ?
ਮੈਂ ਬਸ ਹੁਣੇ ਆਈ, ਮੈਂ ਵੇਖਿਆ ਸਾਰੇ ਬੂਹੇ ਖੁੱਲੇ, ਮੈਂ ਪਹਿਲੇ ਉਧਰਲੇ ਕਮਰੇ 'ਚ ਗਈ, ਹੈਗਾ ਨਹੀਂ, ਫੇਰ ਮੈਂ ਕਿਹਾ ਲੱਗਦਾ ਇੱਧਰ ਆ।
ਮੈਂ ਭਟੂਰੇ ਨਾਲ ਆਪਣੇ ਨਾਲ ਗੱਲਾਂ ਕਰਦਾ ਕਰਦਾ ਨਾ ਸੌਂ ਗਿਆ ਤੇ ਮੈਂ ਕਿਹਾ ਚੱਲ ਮੈਨੂੰ ਠੰਡ ਸੀ ਤੇ ਨਾਲ ਮੇਰੇ ਲੱਗ ਕੇ ਸੁੱਤੀ ਤੇ ਮੈਨੂੰ ਨਾ ਮਤਲਬ ਚੈਨ ਜਿਹਾ ਮਿਲਿਆ, ਫਿਰ ਮੈਂ ਵੀ ਸੌਂ ਗਿਆ ਨਾਲ ਹੀ।
ਤੇ ਹੋਰ, ਮੈਂ ਤੇ ਅੱਗੇ ਵੇਖਣ ਡਈ ਆ, ਮੈਂ ਕਿਤੇ ਨਜ਼ਰ ਨਾ ਲੱਗ ਜੇ ਇਹਨਾਂ ਨੂੰ, ਪਿਓ ਧੀ ਕਿੱਦਾਂ ਪਿਆਰ ਨਾਲ ਸੁੱਤੇ ਨੇ।
ਹਾਂਜੀ, ਹਾਂਜੀ।
ਉਹਦੇ ਨਾਲ ਹੀ ਪਿਆ ਵਾਂ, ਕੁਛ ਖਾਦਾ ਖੁੱਦਾ ਵੀ ਗਾ ਪਿਓ ਧੀ ਨੇ ਕਿ ਨਹੀਂ ਅੱਜ?
ਨਹੀਂ ਮਾਸੀ, ਅੱਜ ਨਾ ਮੇਰਾ ਨਾ ਮੂਡ ਨਹੀਂ ਠੀਕ। ਮੂਡ ਜਿਹਾ ਬੜਾ ਆਫ ਸੀ, ਮੈਂ ਤਾਂ ਹੀ ਅੱਜ ਨਾ ਮੈਂ ਆ ਗਿਆ। ਮੈਂ ਕਿਹਾ ਚੱਲ ਮੈਂ ਕੁੜੀ ਕੋਲ ਜਾਊਂਗਾ ਨਾ, ਥੋੜਾ ਠੀਕ ਹੋਊਗਾ।
ਤੇ ਉਹਨੂੰ ਕੁਛ ਖਵਾਇਆ ਕਿ ਭੁੱਖੀ ਸਵਾਤਾ?
ਨਹੀਂ, ਇਹਨਾਂ ਨੂੰ ਮੈਂ ਕਸਟਰਡ ਪਿਆ ਤਾ ਸੀ, ਨਾਲ ਦੁੱਧ ਪਿਆਇਆ ਥੋੜਾ ਜਿਹਾ ਨਾਲ ਇਹਨੂੰ।
ਚੱਲ ਠੀਕ ਆ, ਚੱਲ ਮੈਂ ਨਾ ਰੋਟੀ ਲੈ ਕੇ ਆਈ ਆ ਤੇ ਆ ਜਾ ਬਾਹਰ, ਆ ਕੇ ਤੇ ਖਾ ਲਾ।
ਚਲੋ, ਮੈਂ ਸਹੀ ਕਰਕੇ ਨਾ ਰਜਾਈ ਤੇ ਆ ਗਿਆ।
ਹਾਂ, ਆ ਜਾ।
ਚੱਲ ਮੇਰਾ ਕੱਦੂ ਨਾ ਨਿੱਕਾ ਜਿਹਾ ਕਾਕਾ ਮੇਰਾ, ਚੱਲ ਸੋ ਜਾ। ਹਾਂਜੀ ਮਾਸੀ, ਦੱਸੋ, ਬਾਹਰ ਕਿਉਂ ਬੁਲਾਇਆ ਜੀ?
ਬਾਹਰ ਤੇ ਮੈਂ ਤਾਂ ਬੁਲਾਇਆ ਸੀ, ਮੈਂ ਚੱਲ ਕੁੜੀ ਇੱਥੇ ਸੁੱਤੀ ਆ ਤੇ ਉਹਦੀ ਜ਼ਰੂਰ ਨੀਂਦ ਖਰਾਬ ਕਰਨੀ ਆ। ਮੈਂ ਤਾਂ ਤੇਰੇ ਨਾਲ ਕੋਈ ਗੱਲ ਕਰਨੀ ਸੀ ਜ਼ਰੂਰੀ।
ਦੱਸੋ ਮਾਸੀ ਜੀ, ਕਰਿਆ ਕਰੋ ਗੱਲ, ਗੱਲਾਂ ਬਾਤਾਂ ਆ ਕੇ ਕਰਿਆ ਕਰੋ। ਫਿਰ ਤੁਸੀਂ ਮੇਰੇ ਨਾਲ ਗੁੱਸੇ ਰਹਿੰਦੇ ਜੇ। ਮੰਨਿਆ ਮੈਂ ਗੁੱਸੇ ਵਾਲਾ ਵਾਂ, ਮੈਂ ਉੱਚੀ ਬੋਲਦਾ ਵਾਂ, ਪਰ ਮੇਰਾ ਇਦਾਂ ਦਾ ਨਹੀਂ ਹੈਗਾ। ਮੈਂ ਹਊਆ ਥੋੜਾ ਜਿਹੜਾ ਮੈਂ ਤੁਹਾਨੂੰ ਖਾ ਜਾਊਂਗਾ। ਜਿਹੜੀ ਗੱਲ ਕਰਨੀ ਹੁੰਦੀ ਨਾ ਤੁਸੀਂ ਮੇਰੇ ਨਾਲ ਖੋਲ ਕੇ ਕਰਿਆ ਕਰੋ, ਕੋਈ ਚੱਕਰ ਨਹੀਂ ਇਦਾਂ ਦਾ।
ਨਹੀਂ ਨਹੀਂ, ਗੁੱਸੇ ਵਾਲੀ ਤੇ ਕਿਹੜੀ ਗੱਲ ਆ, ਮੈਂ ਤੇਰੇ ਨਾਲ ਕੱਲ ਹੀ ਗੁੱਸੇ ਹੋਣਾ ਵਾ। ਤੇ ਮੈਂ ਤੇ ਤੇਰੇ ਨਾਲ ਇਹ ਗੱਲ ਕਰਨੀ ਸੀ ਕਿ ਮੈਂ 3-4 ਦਿਨ ਹੋ ਗਏ ਵੇਖਣ ਡਈ ਆ, ਜਦੋਂ ਦੀ ਪ੍ਰੀਤ ਇਸ ਘਰ 'ਚ ਦੁਬਾਰਾ ਵਾਪਸ ਗਈ ਆ ਨਾ, ਤੂੰ ਉੱਤੋਂ ਉੱਤੋਂ ਖੁਸ਼ ਰਹਿਣ ਦੀ ਕੋਸ਼ਿਸ਼ ਜ਼ਰੂਰ ਕਰਦਾ ਪਿਆ ਵਾ, ਪਰ ਤੂੰ ਖੁਸ਼ ਨਹੀਂ ਹੈਗਾ।
ਹਾਂਜੀ।
ਮੈਨੂੰ ਤੇਰੇ ਚਿਹਰੇ ਤੇ ਨਾ ਉਦਾਸੀ ਨਜ਼ਰ ਆਉਂਦੀ ਆ। ਦੱਸੇਂਗਾ ਭਲਾ ਕਿਉਂ? ਕੀ ਗੱਲ ਆ? ਚੁੱਪ ਕਰਕੇ ਤੂੰ ਮੂੰਹ ਪਰਾਂ ਨੂੰ ਕਰ ਲਿਆ ਵਾ, ਮੇਰੀ ਗੱਲ ਦਾ ਜਵਾਬ ਕਿਉਂ ਨਹੀਂ ਦਿੰਦਾ? ਭਾਵੇਂ ਤੂੰ ਨਾ ਜਵਾਬ ਦੇ, ਸਮਝਦੀ ਤੇ ਮੈਂ ਸਾਰਾ ਕੁਛ ਹੀ ਆ। ਮੈਂ ਵੀ ਤੇ ਵੇਖਣ ਹੀ ਡਈ ਨਾ ਤੈਨੂੰ, ਕਿਤੇ ਨਾ ਕਿਤੇ ਨਾ ਯਾਦ ਤੇ ਤੂੰ ਵੀ ਪ੍ਰੀਤ ਨੂੰ ਕਰਦਾ ਹੀ ਪਿਆ ਵਾ। ਪ੍ਰੀਤ ਨੇ ਨਾ ਇਸ ਵਾਰ ਤੇਰੇ ਦਿਲ 'ਚ ਵੀ ਨਾ ਜਗ੍ਹਾ ਕਿਤੇ ਨਾ ਕਿਤੇ ਬਣਾ ਹੀ ਲਈ ਸੀ, ਕਿਉਂਕਿ ਹੁਣ ਉਹ ਇਸ ਟਾਈਮ ਬਿਲਕੁਲ ਸਹੀ ਸੀ, ਬਿਲਕੁਲ ਠੀਕ ਠਾਕ ਸੀ, ਨਾਰਮਲ ਲਾਈਫ ਜੀ ਰਹੀ ਸੀ ਤੇ ਤੇਰੀ ਬੱਚੀ ਦਾ ਇੰਨਾ ਧਿਆਨ ਰੱਖਿਆ, ਉਹਦੇ ਕਰਕੇ ਨਾ ਆਪਣੀ ਖੁਸ਼ੀ ਨਾਲ ਫੇਰ ਹੱਸਣ ਖੇਡਣ ਲੱਗ ਪਈ ਆ, ਵਧੀਆ ਤਰੀਕੇ ਨਾਲ ਖਾਣ ਪੀਣ ਲੱਗ ਪਈ ਆ। ਤੇ ਤੂੰ ਉਹਨੂੰ ਰੋਕਿਆ ਕਿਉਂ ਨਹੀਂ? ਮੈਨੂੰ ਇਹ ਕਿਉਂ ਨਹੀਂ ਦੱਸਦਾ? ਜੇ ਤੇਰੇ ਮਨ 'ਚ ਕੋਈ ਗੱਲ ਆ ਗਈ ਸੀ ਤੇ ਉਹਨਾਂ ਨਾਲ ਗੱਲ ਕਰਦਾ ਬੈਠ ਕੇ, ਉਹਨੂੰ ਰੋਕ ਲੈਂਦਾ।
ਕਿਹੜੇ ਮੂੰਹ ਨਾਲ ਮਾਸੀ ਜੀ ਮੈਂ ਰੋਕਦਾ? ਕੀ ਗੱਲ ਕਰਦਾ ਮੈਂ ਉਹਦੇ ਨਾਲ? ਮੈਂ ਉਹਦੇ ਨਾਲ ਇੰਨਾ ਕੁਛ ਕੀਤਾ, ਮਾੜਾ ਚੰਗਾ ਵੀ ਉਹਨੂੰ ਬੋਲਦਾ ਰਿਹਾ। ਮੇਰੀ ਹਿੰਮਤ ਹੀ ਨਹੀਂ ਪਈ ਉਹਨੂੰ ਪੁੱਛਣ ਦੀ ਕਿ ਮੈਂ ਉਹਨੂੰ ਕਿਹੜੇ ਹਿਸਾਬ ਨਾਲ ਕਿੱਦਾਂ ਪੁੱਛਾਂ।
ਅੱਛਾ, ਹੁਣ ਤੇਰੀ ਹਿੰਮਤ ਨਹੀਂ ਪਈ। ਓਦਾਂ ਜਦੋਂ ਤੂੰ ਕਿਸੇ ਨੂੰ ਉੱਚਾ ਨੀਵਾਂ ਬੋਲਣਾ ਹੁੰਦਾ, ਜਦੋਂ ਤੈਨੂੰ ਗੁੱਸਾ ਚੜਿਆ ਹੁੰਦਾ, ਉਦੋਂ ਤੇਰੇ 'ਚ ਬਹੁਤ ਹਿੰਮਤ ਹੁੰਦੀ ਆ। ਤੇ ਹੁਣ ਜੇ ਤੇਰਾ ਘਰ ਵਸਾਉਣ ਦੀ ਗੱਲ ਆਈ ਸੀ ਤੇ ਤੇਰੇ ਕੋਲ ਇੰਨੀ ਗੱਲ ਨਾ ਕਹੀ ਗਈ ਕਿ ਪ੍ਰੀਤ ਰੁਕ ਜਾ, ਇਸ ਚੀਜ਼ ਦੀ ਤੇਰੇ ਕੋਲ ਹਿੰਮਤ ਨਾ ਰਹੀ। ਤੈਨੂੰ ਮੈਂ ਵੀ ਕਿੰਨੀ ਵਾਰੀ ਸਮਝਾਇਆ, ਉਹਦੇ ਜਾਂਦੀ ਜਾਂਦੀ ਤੋਂ ਮੈਂ ਕਹਿੰਦੀ ਰਹੀ, ਸੁੱਖ ਰੋਕ ਲਾ ਉਹਨੂੰ, ਸੁੱਖ ਰੋਕ ਲਾ ਉਹਨੂੰ। ਤੂੰ ਮੈਨੂੰ ਹੀ ਕਹਿ ਦਿੰਦਾ, ਮੈਂ ਹੀ ਉਹਦੇ ਨਾਲ ਬੈਠ ਕੇ ਗੱਲ ਕਰ ਲੈਂਦੀ, ਮੈਂ ਹੀ ਕਹਿ ਦਿੰਦੀ ਕਿ ਤੂੰ ਆਪ ਹੀ ਸੁੱਖ ਨਾਲ ਗੱਲ ਕਰ ਲਾ। ਪਰ ਤੂੰ ਤੇ ਬਸ ਨਾ ਆਪਣੀ ਈਗੋ 'ਚ ਹੀ ਰਿਹਾ ਵਾਂ।
ਮਾਸੀ ਜੀ, ਤੁਸੀਂ ਮੇਰੀ ਮਾਂ ਹੀ, ਤੁਸੀਂ ਗੱਲ ਕਰ ਲੈਂਦੇ, ਤੁਸੀਂ ਪੁੱਛ ਲੈਂਦੇ।
ਤੁਸੀਂ ਮੈਨੂੰ ਜੇ ਇੰਨੀਆਂ ਗੱਲਾਂ ਹੁਣ ਕਰਨ ਦੇ ਜੇ, ਇਹ ਚੀਜ਼ ਤੁਸੀਂ ਉਦੋਂ ਕਰ ਦਿੰਦੇ। ਜੇ ਤੁਹਾਡੇ ਮਨ ਦੇ ਵਿੱਚ ਆ ਗੱਲ ਹੈਗੀ, ਉਦੋਂ ਤੁਸੀਂ ਗੱਲ ਕਰ ਲੈਂਦੇ ਉਹਦੇ ਨਾਲ।
ਵੇਖ ਸੁੱਖ, ਮੈਂ ਤੇ ਆਪਣੇ ਤਰੀਕੇ ਨਾਲ ਨਾ ਸਾਰੀਆਂ ਗੱਲਾਂ ਕੀਤੀਆਂ ਉਹਦੇ ਨਾਲ, ਪਰ ਜਿਹੜੀ ਗੱਲ ਤੇਰੇ ਕਰਨੀ ਬਣਦੀ ਨਾ, ਤੇਰੀ ਬਣਦੀ ਸੀ। ਤੂੰ ਤੇ ਇਹੋ ਹੀ ਕਹਿੰਦਾ ਰਿਹਾ ਕਿ ਬਸ ਇਹ ਮੇਰੀ ਕੁੜੀ ਕਰਕੇ ਆਈ ਹੈ, ਕੁੜੀ ਦੇ ਠੀਕ ਹੁੰਦੇ ਹੀ ਚੱਲ ਜਾਵੇ, ਚੱਲ ਜਾਵੇ। ਤੇ ਉਹ ਵੀ ਕੁੜੀ ਨਾ ਆਪਣੇ ਨਾ ਵਾਅਦੇ ਦੀ ਪੂਰੀ ਰਹੀ। ਉਹਨੇ ਵੀ ਨਾ ਕੁੜੀ ਦੇ ਠੀਕ ਹੁੰਦਿਆਂ ਹੀ ਆਪਣੇ ਆਪ ਹੀ ਬੈਗ ਚੁੱਕਿਆ ਤੇ ਚੱਲ ਗਈ। ਮੈਂ ਤੈਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ, ਪਰ ਜਿੰਨਾ ਚਿਰ ਤੂੰ ਨਹੀਂ ਰੋਕੇਂਗਾ, ਉਹ ਕਿਉਂ ਰੁਕੇਗੀ?
ਹਾਂਜੀ ਮਾਸੀ ਜੀ।
ਘਰ ਤੇ ਉਹਨੇ ਤੇਰੇ ਨਾਲ ਵਸਾਉਣਾ ਨਾ, ਮੇਰੇ ਨਾਲ ਥੋੜੀ ਵਸਾਉਣਾ ਵਾ ਜਿਹੜਾ ਮੇਰੇ ਕਹੇ ਤੇ ਰੁਕ ਜੂਗੀ।
ਨਹੀਂ, ਸਹੀ ਕਹਿਣ ਦੇ ਤੁਸੀਂ ਮਾਸੀ ਜੀ, ਇਹ ਗੱਲ ਤੇ ਮੈਂ ਸੱਚ ਵਾ। ਜਦੋਂ ਗਈ ਨਾ ਯਾਰ, ਕਿਨੇ ਮੁੜ ਕੇ ਪਿੱਛੇ ਵੀ ਨਹੀਂ ਵੇਖਿਆ।